ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਦੇਖਣਾ। ਛੋਟੀ ਜੀ ਵੀਡੀਓ ਹੈ ਤੇ ਇਹਦੇ ਵਿੱਚ ਦੇਖੋ ਵਿਖਾਇਆ ਜਾਣਾ ਹੈ ਵੀ ਕਈ ਵਾਰੀ ਚੁਗਲੀਖੋਰ ਨਹੀਂ ਚੁਗਲੀ ਤੋਂ ਬਾਜ਼ ਆਉਂਦਾ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਤੇ ਆਹ ਦੇਖੋ ਹੋਇਆ ਕਿ ਆਹ ਜਿਹੜੀ ਲੜਕੀ ਹੈ ਵਿਚਾਰੀ ਠੰਡ ਦੇ ਵਿੱਚ ਇਹਨੇ ਜਾਣਾ ਸੀ ਤੇ ਹੁਣ ਮਾਂ-ਬਾਪ ਜਿਹੜੇ ਸੀ ਉਹ ਕਿਤੇ ਗਏ ਹੋਏ ਸੀ ਤੇ ਇਹ ਵਿਚਾਰੀ ਇੱਥੇ ਲੋਕਾਂ ਨੂੰ ਹੱਥ ਕਰ ਰਹੀ ਹੈ। ਪਰ ਅੱਜ ਕੱਲ੍ਹ ਦੇ ਲੋਕੀ ਦੇਖੋ ਕੋਈ ਵੀ ਰੋਕਣ ਨੂੰ ਤਿਆਰ ਨਹੀਂ ਵੀ ਜਿਹੜਾ ਇਹਨੂੰ ਬਿਠਾ ਕੇ ਲੈ ਜਾਵੇ। ਤੇ ਹੋਇਆ ਕਿ ਅਸਲ ਵਿੱਚ ਇੱਕ ਮੁੰਡਾ ਆਉਂਦਾ ਪਿਆ ਸੀ ਤੇ ਇਹ ਦੇਖੋ ਇਹ ਸਰਦਾਰ ਸੀ, ਜਦੋਂ ਇਹਨੇ ਇਹਨੂੰ ਰੋਕਿਆ ਤੇ ਇਹਨੇ ਪੁੱਛਿਆ, ਭੈਣ ਜੀ ਕੀ ਗੱਲ ਹੈ? ਇਹਨੇ ਕਿਹਾ, ਵੀਰੇ ਵੀ ਇਸ ਤਰ੍ਹਾਂ ਮੈਂ ਜਾਣਾ ਉੱਥੇ ਅੱਡੇ ਤੇ, ਤੇ ਕਿਰਪਾ ਕਰਕੇ ਮੈਨੂੰ ਉੱਥੋਂ ਤੱਕ ਲਿਫਟ ਦੇ ਦੇ। ਤੇ ਇਹਨੇ ਜਦੋਂ ਬਿਠਾਇਆ ਇਸ ਕੁੜੀ ਨੂੰ ਭੈਣ ਕਹਿ ਕੇ, ਤੇ ਸਾਹਮਣੇ ਔਰਤ ਖੜੀ ਸੀ। ਹੁਣ ਜਿਵੇਂ ਕਈ ਲੋਕ ਘਟੀਆ ਲੋਕ ਸੋਚਦੇ ਨੇ ਵੀ ਖਣੇ ਨਾ ਵੀ ਕੁੜੀਆਂ ਐਵੇਂ ਐਵੇਂ ਕਰਕੇ ਬਹਾਨੇ ਲਾ ਦਿੰਦੀਆਂ ਨੇ, ਜਾਣ ਕੇ ਵੀ ਭਰਾ ਬਣਾ ਲੈਂਦੀਆਂ ਨੇ। ਤੇ ਆਹ ਦੇਖੋ ਇਸ ਵੀਡੀਓ ਦਾ ਮਕਸਦ ਇਹ ਹੈ ਵੀ ਚੁਗਲੀਖੋਰ ਜਿਹੜਾ ਬੰਦਾ ਉਹ ਨਹੀਂ। ਇਹਨੇ ਜਦੋਂ ਵੇਖਿਆ ਕੁੜੀ ਨੂੰ ਬੈਠੀ ਜਾਣ, ਇਹਨੇ ਹੁਣ ਵੇਖੋ ਸਪੋਕਸਮੈਨ ਬਣ ਕੇ ਸਾਰਿਆਂ ਨੂੰ ਗੱਲਾਂ ਬਾਤਾਂ ਦੱਸੀ ਜਾਂਦੀ। ਮੁੰਡੇ ਨੂੰ ਕਹਿੰਦੀ ਇਸ ਤਰ੍ਹਾਂ ਉਹਨਾਂ ਦੀ ਕੁੜੀ ਜਾਂਦੀ ਪਈ ਸੀ ਮੁੰਡੇ ਨਾਲ ਬੈਠ ਕੇ, ਅੱਜ ਕੱਲ੍ਹ ਐਂ ਫੱਬੀ ਫਿਰਦੀ ਸੀ। ਤੇ ਇੱਕ ਰਾਹ 'ਚ ਹੋਰ ਬੁੜੀ ਮਿਲੀ ਜਨਾਨੀ, ਉਹਨੂੰ ਵੀ ਦੱਸੀ ਬੈਠੀ ਵੀ ਇਸ ਤਰ੍ਹਾਂ ਜਾਂਦੀ ਪਈ ਸੀ ਐਂ ਫੱਬੀ ਰੱਬੀ, ਠੰਡ 'ਚ ਕਿੱਥੇ ਜਾਣਾ ਹੈ ਜੋ। ਪਰ ਹੁਣ ਜੇ ਗੱਲ ਦਾ ਪਤਾ ਹੀ ਨਹੀਂ ਤੇ ਫਿਰ ਸਾਡਾ ਫਰਜ਼ ਨਹੀਂ ਬਣਦਾ ਕਿਸੇ ਦੀ ਅਸੀਂ ਇਸ ਤਰ੍ਹਾਂ ਨਿੰਦਿਆ ਚੁਗਲੀ ਕਰੀਏ। ਇਹ ਵੀ ਇੱਕ ਬਹੁਤ ਪ੍ਰਕਾਰ ਦੀ ਨਿੰਦਿਆ ਚੁਗਲੀ ਸਾਡੇ ਜੀਵਨ ਦੇ ਵਿੱਚ ਬਹੁਤ ਘਾਟਾ ਪਾਉਂਦੀ ਹੈ। ਤੇ ਪਰ ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਕਈ ਵਾਰੀ ਲੋਕਾਂ ਦੇ ਘਰ ਉੱਜੜ ਜਾਂਦੇ ਨੇ। ਤੇ ਯਾਦ ਰੱਖਿਓ, ਜਿੰਨਾ ਚਿਰ ਅਸੀਂ ਜਿਉਂਦੇ ਹਾਂ ਸਾਡੇ ਨਾਲ ਪਤਾ ਨਹੀਂ ਕੀ ਹੋਣਾ ਹੈ। ਤੇ ਆਹ ਦੇਖੋ ਇਹਨੇ ਹੁਣ ਆਪਣੇ ਬੰਦੇ ਨੂੰ ਜਦੋਂ ਗੱਲ ਦੱਸੀ, ਕੁੜੀ ਤੇ ਭੱਜੀ ਫਿਰਦੀ ਹੈ, ਉਹ ਤੇ ਉਹ ਤੇ ਬੜਾ ਤਿਆਰ ਬਰ ਤਿਆਰ ਹੋ ਕੇ ਉਹ ਤੇ ਗਈ ਨਾਲ ਐ ਮੁੰਡੇ ਨੂੰ ਬੈਠ ਕੇ ਜਿਵੇਂ ਆਪ ਹੀ ਸੱਦਿਆ ਹੁੰਦਾ। ਤੇ ਆਹ ਹੁਣ ਇਹਦੇ ਘਰ ਵਾਲੇ ਨੇ ਸਮਝਾਇਆ, ਗੱਲ ਸੁਣ ਲੈ ਮੇਰੀ ਵੀ ਤੇਰਾ ਹੈਗਾ ਦਿਮਾਗ ਖਰਾਬ, ਤੂੰ ਕਿਸੇ ਨੂੰ ਵੇਖ ਲੈਨੀ ਹੈ ਨਾ ਤੇ ਤੂੰ ਐਵੇਂ ਘਟੀਆ ਸੋਚਣ ਲੱਗ ਪੈਂਦੀ ਹੈ। ਜ਼ਰੂਰੀ ਨਹੀਂ ਇੱਥੇ ਵੀ ਹਰ ਇੱਕ ਬੰਦਾ ਜਾਂ ਔਰਤ ਜਾਂ ਲੜਕੀ ਲੜਕਾ ਗਲਤ ਹੋਣ, ਤੇਰੇ ਦਿਮਾਗ ਦੀ ਭੈੜੀ ਸੋਚ ਹੈ। ਜਿਹੜੇ ਤੇਰੇ ਵਰਗੇ ਲੋਕ ਨੇ ਉਹਨਾਂ ਨੂੰ ਕੁਛ ਨਹੀਂ ਦਿਸਦਾ, ਉਹਨਾਂ ਨੂੰ ਇੱਕੋ ਹੀ ਚੀਜ਼ ਹੀ ਦਿਸਦੀ ਹੈ ਬਸ। ਤੇ ਅੱਜ ਤੋਂ ਬਾਅਦ ਵਿੱਚ ਤੂੰ ਇਹੋ ਜਿਹੀ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਤੇ ਇਹਦਾ ਤੈਨੂੰ ਪਾਪ ਲੱਗੇਗਾ। ਫਿਰ ਦੇਖੋ ਇਹਨੇ ਸੋਚਿਆ ਵੀ ਗੱਲ ਸਹੀ ਹੈ। ਬੰਦੇ ਨੇ ਕਿਹਾ ਕੱਲ੍ਹ ਨੂੰ ਸਾਡੀ ਧੀ ਵੱਡੀ ਹੋਵੇਗੀ, ਜਾਣਾ ਪਏਗਾ ਤੇ ਫਿਰ ਉਹ ਕੀ ਮਾੜੀ ਹੋਵੇਗੀ। ਤੇ ਆਹ ਦੇਖੋ ਫਿਰ ਮਾਫੀਆਂ ਮੰਗੀਆਂ ਵੀ ਵਾਹਿਗੁਰੂ ਉਸ ਧੀ ਨੂੰ ਚੜ੍ਹਦੀ ਕਲਾ ਰੱਖਣੀ, ਮੈਨੂੰ ਮਾਫੀ ਦੇਣੀ। ਤੇ ਇਹੋ ਜਿਹਾ ਕੰਮ ਹੀ ਨਾ ਕਰੋ ਜਿਹਦੀਆਂ ਬਾਅਦ ਚ ਮਾਫੀਆਂ ਮੰਗਣੀਆਂ ਪੈਣ। ਵਾਹਿਗੁਰੂ ਨੂੰ ਵੀ ਆਪਾਂ ਹਿਸਾਬ ਕਿਤਾਬ ਦੇਣਾ ਹੈ। ਬੰਦਾ ਕਹਿੰਦਾ ਵਾਹਿਗੁਰੂ ਇਹਦੀ ਗਲਤੀ ਦੀ ਸਜ਼ਾ ਨਾ ਦੇਵੀਂ, ਇਹਨੂੰ ਮਾਫ ਕਰ ਦੀਂ। ਐਸੀ ਵੀਡੀਓ ਨੂੰ ਵੇਖ ਕੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।